ਹਾਂਜੀ, ਕਿਵੇਂ ਹੋ? ਠੀਕ ਹੋ? ਇੱਕ ਆਹ ਚੀਜ਼ ਦੇਖੋ, ਉਹ ਤੱਕ ਹੈ। ਇਹ ਆਹ ਝੋਨਾ ਲੱਗਿਆ ਹੋਇਆ, ਆਹਾ ਮੱਕੀ ਹੈ। ਮੀਂਹ ਬੜਾ ਪੈ ਗਿਆ ਖਬਰਾਂ ਦੇ ਵਿੱਚ, ਖਬਰਾਂ ਦੇ ਵਿੱਚ ਵਾਧੂ ਮੀਂਹ ਪਿਆ ਹੋਇਆ। ਆਹ ਦੇਖ ਲਓ ਵਾਹਣ ਕਿਵੇਂ ਸੁੱਕੇ ਪਿਆ ਹਜੇ ਵੀ, ਠੀਕ ਆ। ਪਰ ਇਹ ਕਿਸਾਨ ਨੇ ਵੀ ਝੋਨਾ ਲਾਉਣਾ ਹੈ। ਅੱਜ ਮੰਨ ਕੇ ਚੱਲੋ ਵੀ ਸੱਤ ਅੱਠ ਜੁਲਾਈ ਹੋ ਗਈ ਹੈ, ਇਹਨੇ ਹਜੇ ਜਿਹੜੀ ਪੰਦਰਾਂ ਦਿਨਾਂ ਨੂੰ ਜੀਰੀ ਲੱਗਣੀ ਆ ਉਹ ਲਾਉਣੀ ਆ। ਇਹ ਕਿਸਾਨ ਭਰਾਵੋ, ਆਪਾਂ ਨੂੰ ਬਦਲ ਲੱਭਣਾ ਪੈਣਾ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਜੀਰੀ ਲਾਉਣੀ ਬੰਦ ਕਰ ਦਿਓ, ਪਰ ਜਿਸ ਤਰੀਕੇ ਨਾਲ ਇਹ ਚੀਜ਼ ਹੈ, ਇੱਕ ਤਾਂ ਵਾਹਣ ਨੂੰ ਇਹਨੂੰ ਦੋ ਮਹੀਨੇ ਹੋ ਗਏ ਵਾਹ ਕੇ ਰੱਖੇ ਨੂੰ, ਜਾਨ ਪੈ ਗਈ ਇਹਦੇ ਵਿੱਚ। ਦੂਸਰਾ ਜਿਹੜੀ ਛੋਟੀ ਮੋਟੀਆਂ ਦੋ ਬਾਰਿਸ਼ਾਂ ਹੋ ਗਈਆਂ, ਠੀਕ ਆ, ਉਹਦੇ ਨਾਲ ਇਹਦਾ ਪਾਣੀ ਦੇ ਰੋਮ ਥੱਲੇ ਚੱਲ ਗਏ, ਧਰਤੀ ਦੇ ਥੱਲੇ ਠੰਡ ਪੈ ਗਈ, ਗਿੱਲ ਪੈ ਗਈ। ਤੀਸਰਾ ਇਹਦਾ ਜਿਹੜਾ ਮਕਸਦ ਸੀ ਝੋਨਾ ਲਾਉਣ ਦਾ, ਉਹ ਵੀ ਪੂਰਾ ਹੋ ਜੂ। ਜੇ ਆਪਾਂ ਸਾਰੇ ਪੰਜਾਬ ਦੇ ਲੋਕ ਇਹੋ ਜਿਹੀਆਂ ਪਹਿਲਾਂ ਕਰਾਂਗੇ, ਇਹੋ ਜਿਹੇ ਫੈਸਲੇ ਲਵਾਂਗੇ, ਆਪਣਾ ਪਾਣੀ ਵੀ ਬਚ ਜੂ, ਆਪਣੀ ਆਮਦਨ ਵੀ ਸਹੀ ਰਹੂ। ਅਤੇ ਇੱਕ ਵਧੀਆ ਸੁਨੇਹਾ ਇਸ ਕਿਸਾਨ ਵੱਲੋਂ ਮੇਰਾ ਤਾਂ ਇਸ ਨੂੰ ਸਲੂਟ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈਗੀ, ਸਾਰੇ ਕਮੈਂਟ ਬਾਕਸ 'ਚ ਦੱਸਿਓ। ਅਤੇ ਜਿਹੜੇ ਵਧੀਆ ਕਿਸਾਨ ਨੇ, ਜਿਨ੍ਹਾਂ ਦਾ ਸਰਦਾ ਉਹ ਇਹੋ ਜਿਹੇ ਉਪਰਾਲੇ ਜ਼ਰੂਰ ਕਰੋ। ਧੰਨਵਾਦ ਜੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਕਰਨ ਵਾਸਤੇ।